ਸਭ ਤੋਂ ਪਹਿਲਾਂ ਪ੍ਰਮਾਤਮਾ ਦਾ ਮੈਂ ਸ਼ੁਕਰਾਨਾ ਕਰਦਾ ਕਿ ਵਾਹਿਗੁਰੂ ਦੀ ਕਿਰਪਾ ਦੇ ਸਦਕਾ ਜਿਹੜੀ 10 ਦਿਨ ਦੀ ਤਨਖਾਹ ਸ਼੍ਰੀ ਕਾਲਪਤਿਕ ਸਾਹਿਬ ਤੋਂ ਲੱਗੀ ਸੀ ਉਸਨੂੰ ਦਰਸ਼ਕ ਵੀਰ ਸਿੰਘ ਜੀ ਬਾਦਲ ਸਾਹਿਬ ਨੇ ਵੀ ਤੇ ਬਾਕੀ ਨਾਲ ਜਿਹੜੇ ਸਾਡੇ ਸੀਨੀਅਰ ਲੀਡਰ ਸਰਬਾਨਾ ਸਾਰਿਆਂ ਨੇ ਗੁਰੂ ਦੇ ਓਟ ਆਸਰੇ ਤੇ ਨਾਲ ਅੱਜ ਸ਼੍ਰੀ ਚੰਤੌਰ ਸਾਹਿਬ ਦੀ ਸ਼੍ਰੀ ਮੁਖਸਰ ਸਾਹਿਬ ਦੀ ਜਿਹੜੀ ਇਤਿਹਾਸਕ ਧਰਤੀ ਆ ਉੱਥੇ ਸੰਪੂਰਨ ਕਰਨ। ਅਰ ਸਾਰੇ ਸਥਾਨਕ ਨੇਡਰਾਂ ਦਾ ਪੰਜਾਬ ਤੋਂ ਹੋਰ ਵੀ ਵੱਡੀ ਗਿਤੀ ਦੇ ਵਿੱਚ ਪਾਰਟੀ ਦੇ ਆਗੂ ਤੇ ਵਰਕਰ ਆਏ ਆ। ਸਾਰਿਆਂ ਦਾ ਮੈਂ ਧੰਨਵਾਦ ਕਰਦਾ। ਕੱਲ 10 ਵਜੇ ਸ਼੍ਰੀ ਕਾਂਟਕ ਸਾਹਿਬ ਵਿਖੇ ਸਾਰੀ ਲੀਡਰਸ਼ਿਪ ਪਹੁੰਚ ਕੇ ਤੇ ਖੜਾ ਪ੍ਰਸ਼ਾਦੀ ਦੇ ਕੇ ਕਰਾ ਕੇ ਅਰਦਾਸ ਕਰਾਈ ਗਈ ਤੇ ਫਿਰ ਸਾਰੀ ਬੜੀ ਸੇਵਾ ਉਹ ਸੰਪੂਰਨ ਹੋਏਗੀ ਇਸ ਕਰਕੇ ਕੱਲ 10 ਵਜੇ ਮੈਂ ਸਾਰੇ ਬੇਨਤੀ ਕਰਦਾ ਪਾਰਟੀ ਦੇ ਜਿਹੜੇ ਵੀ ਅੱਗੇ ਡਾਕਟਰ ਸਾਹਿਬ ਹਨ ਉਹ ਸ਼੍ਰੀ ਕਾਰਤਿਕ ਸਾਹਿਬ ਦੇਖੇ ਜਿਹੜੀ ਅਰਦਾਸ ਅਸੀਂ ਕਰਨੀ ਹੈ ਉਹਦੇ ਵਿੱਚ ਜਰੂਰ ਸ਼ਾਮਿਲ ਹੋ। ਦੂਜੀ ਜਿਹੜੀ ਵੱਡੀ ਗੱਲ ਹੈ ਕਿ ਇੱਕ ਪਾਸੇ ਤਾਂ ਸਾਰੇ ਇਹ ਗੱਲ ਕਰਦੇ ਆ ਕਿ ਸ਼ਰੋਮਣੀ ਅਕਾਲੀ ਦਲ ਕਮਜ਼ੋਰ ਹੋ ਗਿਆ ਪਰ ਲਗਾਤਾਰ ਸਾਜ਼ਿਸ਼ਾਂ ਇਹੋ ਜੀਆਂ ਹੁੰਦੀਆਂ ਹੈ ਕਿ ਡਰ ਹਾਲੇ ਵੀ ਸ਼੍ਰੋਮਣੀ ਅਕਾਲੀ ਦਲ ਦਾ ਯਾਰ ਕਿ ਕਹਿੰਦੇ ਇਹ ਨਾ ਚੋਣ ਪ੍ਰਚਾਰ ਦੇ ਵਿੱਚ ਆ ਜਾ ਆ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਇਹਨਾਂ ਦਾ ਇਹਦਾ ਆਧਾਰ ਹੀ ਗਲਤ ਸੀ ਇਹ ਸਿਰਫ ਸਿੱਖਾਂ ਦੀ ਸਰਬੋਤਮ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ તોડਣ ਵਾਸਤੇ ਇੱਕ ਸਾજਿਸ਼ ਤੇ ਉਸ ਵੇਲੇ ਦੀ ਕਾਗਨ ਸਰਕਾਰ ਨੇ ਇਹ ਐਕਟ ਬਣਾਇਆ ਸੀ ਕਿਉਂਕਿ ਹਾਲੇ ਤੱਕ 1925 ਦਾ ਸਿੱਖ ਗੁਰਦੁਆਰਾ ਐਕਟ ਜਿਹੜਾ ਉਹ ਉਸੇ ਤਰੀਕੇ ਕਾਇਮ ਹੈ ਜਿਹੜੇ ਗੁਰਦੁਆਰਿਆਂ ਦੇ ਅੱਜ ਵੀ ਜਿਹੜਾ ਲੀਗਲ ਕੰਟਰੋਲ ਹੈ ਉਹ ਤਾਂ ਅੱਜ ਵੀ ਹੱਕ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰੰਤ ਕਮੇਟੀ ਦਾ ਪੜਦਾ ਪਰ ਹਰਿਆਣਾ ਦੇ ਵਿੱਚ ਬੀਜੇਪੀ ਸਰਕਾਰ ਨੇ ਧੱਕੇ ਨਾਲ ਸਰਕਾਰੀ ਨਮਾਇंदे ਨਾਮਜ਼ਦ ਕਰਕੇ ਬੱਕਰੀ ਕਮੇਟੀ ਦੇ ਨਮਾਇंदे ਬਣਾਏ ਤੇ ਉਹਨਾਂ ਨੂੰ ਕਬਜ਼ਾ 1925 ਦੇ ਐਕਟ ਦੇ ਗੁਰਦੁਆਰੇ ਦਾ ਦੇਣਦਾ ਪਹਿਲਾਂ ਤੇ ਅਸੀਂ ਵੈਸੇ ਹੀ ਇਸ ਕੱਲ ਦਾ ਸ਼ੁਰੂ ਤੋਂ ਵਿਰੋਧ ਕਰਦੇ ਇਹ ਇਲੈਗਲ ਕੰਮ ਹੁਣ ਕੱਲ ਨੋਟੀਫਿਕੇਸ਼ਨ ਹੋਇਆ ਨੋਟੀਫਿਕੇਸ਼ਨ ਦੇ ਵਿੱਚ ਇੱਕ ਬਹੁਤ ਵੱਡਾ ਇਲੈਗਲ ਤੇ ਅਨਕਨਸਟੀਚਿਊਸ਼ਨਲ ਗੈਰ ਸੰਵਿਧਾਨਿਕ ਤੇ ਗੈਰ ਕਾਨੂੰਨੀ ਕੰਮ ਕੀਤਾ ਗਿਆ ਕਿ ਨੋਟੀਫਿਕੇਸ਼ਨ ਦੇ ਵਿੱਚ ਇਹ ਚੀਜ਼ ਮੈਂਸ਼ਨ ਕੀਤੀ ਗਈ ਹੈ ਕਿ ਰਿਪਰੈਜੈਂਟੇਸ਼ਨ ਆਫ ਪੀਪਲਸ ਐਕਟ ਦੀ ਧਾਰਾ 29ਏ ਦੇ ਅੰਡਰ ਜਿਹੜੀ ਵੀ ਪਾਰਟੀ ਰਜਿਸਟਰਡ ਹੈ ਦੇਸ਼ ਦੇ ਇਲੈਕਸ਼ਨ ਕਮਿਸ਼ਨ ਕੋਲ ਹੈ ਉਹ ਹਰਿਆਣੇ ਦੀ ਬਕਰੀ ਕਮੇਟੀ ਦੀ ਚੋਣ ਜਿਹੜੀ ਹੈ ਉਹ ਨਹੀਂ ਲੜ ਸਕਦੀ। ਹਾਂ ਮੈਂ ਜਿਹੜਾ ਰੈਲੇਵੈਂਟ ਪਾਰਟ ਹੈ ਉਹਦਾ ਉਹ ਤੁਹਾਨੂੰ ਪੜ੍ਹ ਕੇ ਵੀ ਦੱਸ ਦੇਣਾ ਕਿ ਜਿਹੜਾ ਨੋਟੀਫਿਕੇਸ਼ਨ ਕੱਲ੍ਹ ਜਾਰੀ ਹੋਇਆ ਉਹਦੇ ਪ੍ਰੋਵਾਈਡਡ ਥੈਟ ਨੋ ਪੋਲੀਟੀਕਲ ਪਾਰਟੀ ਰਜਿਸਟਰਡ ਵਿਦ ਦੀ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਅੰਡਰ ਸੈਕਸ਼ਨ 29ਏ ਆਫ ਦਾ ਰਿਪਰਿਜ਼ੈਂਟੇਸ਼ਨ ਆਫ ਪੀਪਲਸ ਐਕਟ 1951 ਕੈਨ ਫਾਰਮ ਅ ਗਰਪ ਆਫ ਲੀਗ ਆਰਗੇਨਾਈਜੇਸ਼ਨ ਫਾਰ ਇਲੈਕਸ਼ਨ ਆਫ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਅੰਡਰ ਦੀ ਨੇਮ ਆਫ ਇਟਸ ਪੋਲੀਟੀਕਲ ਪਾਰਟੀ ਐਂਡ ਫਰਦਰ ਨੋ ਗਰੁੱਪ ਪਬਲਿਕ ਆਰਗੇਨਾਈਜੇਸ਼ਨ ਸ਼ੈਲ ਅਪਲਾਈ ਫਾਰ ਕਾਮਨ ਸਿੰਬਲ ਅੰਡਰ ਦੀ ਨੇਮ ਵਿਚ ਇਜ਼ ਆਇਡੈਂਟੀਕਲ ਔਰ ਨੀਅਰਲੀ ਰੈਜ਼ੈਂਬਲ ਅ ਨੇਮ ਆਫ ਐਨੀ ਪੋਲੀਟੀਕਲ ਪਾਰਟੀ ਇਨ ਐਨੀ ਮੈਨਰ ਇਹਨਾਂ ਨੂੰ ਅਕਾਲੀ ਲਫ਼ਜ਼ ਤੋਂ ਡਰ ਲੱਗਣ ਲੱਗ ਪਿਆ ਕਿ ਕਿਸੇ ਵੀ ਜਿਹੜਾ ਕਿੰਦੇ ਧਾਰਮਿਕ ਗਰੁੱਪ ਬਣਾਓ ਜਾਂ ਆਰਗੇਨਾਈਜੇਸ਼ਨ ਬਣਾਓ ਤੇ ਅਕਾਲੀ ਸ਼ਬਦ ਨਹੀਂ ਹੋਣਾ ਚਾਹੀਦਾ ਐਨਾ ਡਰਨ ਲੱਗੇ ਅਕਾਲੀ ਸ਼ਬਦ ਤੋਂ ਸੁਤਿਆ ਬ्यान ਵੀ ਅਕਾਲੀ ਤੇ ਸ਼ਬਦ ਤੋਂ ਡਰ ਲੱਗਦਾ ਔਰੇ ਹਰਿਆਣੇ ਨੇ ਪਹਿਲੀ ਵਾਰੀ ਨੇ ਕੀਤਾ ਪਹਿਲਾਂ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਤੇਜਰੀਵਾਲ ਦੀ ਜਿਹੜੀ ਸਰਕਾਰ ਸੀ ਡਾਇਰੈਕਟਰ ਗੁਰਦੁਆਰਾ ਉੱਥੇ ਜਿਹੜਾ ਦਿੱਲੀ ਤੇ ਆ ਉਹਨੇ ਵੀ ਉਦੋਂ ਜਦੋਂ ਸ਼ਰੋਬਣੀ ਅਕਾਲੀ ਦਲ ਨੇ ਚੋਣ ਲੜਨ ਵਾਸਤੇ ਕਿਹਾ ਸੀ ਦਿੱਲੀ ਦੇ ਵਿੱਚ ਦਿੱਲੀ ਕਮੇਟੀ ਦੀ ਤੇ ਉਹਨੇ ਵੀ ਸਾਡੇ ਦੇ ਇਤਰਾਜ਼ ਲਾਤਾ ਸੀ ਕਿ ਪੋਲਿਟਿਕਲ ਪਾਰਟੀ ਜਿਹੜੀ ਹੈ ਉਹ ਚੋਣ ਨਹੀਂ ਲੜ ਸਕਦੀ ਰਿਲੀਜੀਅਸ ਪਾਰਟੀ ਹੋਣੀ ਚਾਹੀਦੀ ਔਰ ਫਿਰ ਅਸੀਂ ਹਾਈ ਕੋਰਟ 'ਚ ਗਏ ਸੀ ਤੇ ਦੋ ਜੱਜਾਂ ਦੇ ਬੈਂਚ ਨੇ ਸਾਡੇ ਹੱਕ 'ਚ ਫੈਸਲਾ ਕੀਤਾ ਸੀ ਕਿ ਨਹੀਂ ਇਹ ਲੜ ਸਕਦੇ ਆ ਸਿਰਫ ਜਿਵੇਂ ਸ਼ਰੋਬਣੀ ਕੋਲ ਤਾਂ ਪ੍ਰਬੰਧਕ ਕਮੇਟੀ ਦੇ ਵਿੱਚ ਚੋਣ ਨਿਸ਼ਾਨ ਵੱਖਰਾ ਹੁੰਦਾ ਇੱਥੇ ਸਾਡਾ ਟਰੈਕਟਰ ਹੁੰਦਾ ਦਿੱਲੀ 'ਚ ਸਾਡਾ ਬਾਲਟੀ ਹੁੰਦਾ ਇਹ ਚੌਨ ਨਿਸ਼ਾਨ ਵੱਖਰਾ ਲੈਣਗੇ ਪਰ ਜਿਹੜੇ ਸ਼ਰੋਮਣੀ ਅਕਾਲੀ ਦਲ ਦੇ ਸਿੱਖ ਲੀਡਰ ਨੇ ਸਿੱਖ ਮੈਂਬਰਸ ਨੇ ਜੇ ਉਹ ਚੋਣ ਲੜਨਾ ਚਾਹਣ ਤੇ ਉਹਨਾਂ ਨੂੰ ਜਿਹੜਾ ਚੋਣ ਲੜਨ ਤੋਂ ਕੋਈ ਰੋਕਦਾ ਨਹੀਂ ਕਿਉਂਕਿ ਜਦੋਂ ਅਸੀਂ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਲੜੀ ਸੀ ਉਦੋਂ ਵੀ ਸਾਡੇ ਖਿਲਾਫ ਕੇਸ ਕੀਤਾ ਗਿਆ ਸੀ ਮੰਤਾਂ ਰੱਦ ਕਰਨ ਵਾਸਤੇ ਤੇ ਅਸੀਂ ਉਹ ਕੇਸ ਸੁਪਰੀਮ ਕੋਰਟ ਤੱਕ ਲੜ ਕੇ ਜਿੱਤੇ ਹੋਇਆ ਇਲੈਕਸ਼ਨ ਕਮਿਸ਼ਨ ਨੇ ਸਾਡੇ ਹੱਕ 'ਚ ਫੈਸਲਾ ਦਿੱਤਾ ਹੋਇਆ ਕਿ ਜਿਹੜੀ ਪ੍ਰਬੰਧਾ ਕਿਸੇ ਵੀ ਧਾਰਮਿਕ ਸੰਸਥਾ ਦਾ ਮੈਨੇਜਮੈਂਟ ਆਫ ਐਨੀ ਸ਼ਰਾਈਨ ਕਿਉਂਕਿ ਅਸੀਂ ਐਡਮਿਨਿਸਟ੍ਰੇਟਿਵ ਕੰਟਰੋਲ ਵਾਸਤੇ ਇਲੈਕਸ਼ਨ ਲੜਦੇ ਆ ਪ੍ਰਬੰਧਕੀ ਕੰਮ ਹੈ ਧਾਰਮਿਕ ਕੰਮ ਜਿਹੜਾ ਉਹ ਧਾਰਮਿਕ ਸਖਸ਼ੀਤਾ ਨੇ ਗ੍ਰੰਤੀ ਸਹਿਬਾਨ ਨੇ ਸਿੰਘ ਸਹਿਬਾਨ ਨੇ ਕਥਾਵਾਚਕਾਂ ਨੇ ਪ੍ਰਚਾਰਕਾਂ ਨੇ ਢਾਡੀ ਸਿੰਘਾਂ ਨੇ ਧਾਰਮਿਕ ਕੰਮ ਉਹਨਾਂ ਦਾ ਹੁੰਦਾ ਜਿਹੜੀ ਕਮੇਟੀ ਹੁੰਦੀ ਆ ਉਹ ਮੈਨੇਜਮੈਂਟ ਹੁੰਦੀ ਆ ਔਰ ਜਿਹੜੇ ਬਹੁਤ ਸਾਰੇ ਜਿਹੜੇ ਸੁਪਰੀਮ ਕੋਰਟ ਦੀਆਂ ਜੱਜਮੈਂਟ ਨੇ ਜਿਹਦੇ ਵਿੱਚ ਪਹਿਲਾਂ ਇਸ ਨੂੰ ਆਪਹੋਲਡ ਕੀਤਾ ਹੋਇਆ ਕਿ ਮੈਨੇਜਮੈਂਟ ਆਫ ਐਨੀ ਸ਼ਰਾਈਨ 댓 ਇਜ਼ ਸੈਕਲਰ ਰੈਕਟੀਫ ਤੇ ਫਿਰ ਹਰਿਆਣੇ ਦੇ ਵਿੱਚ ਅਸੀਂ ਕਿਉਂ ਨਹੀਂ ਲੜ ਸਕਦੇ ਇਹ ਸਿਰਫ ਤੇ ਸਿਰਫ ਰਸਤਾ ਬਣਾਇਆ ਜਾ ਰਿਹਾ ਹੜੀ-ਹੜੀ ਪਹਿਲਾਂ ਦਿਨ ਵਿੱਚ ਸ਼ੁਰੂ ਕੀਤਾ ਸੀ ਅਸੀਂ ਅਦਾਲਤ ਵਿੱਚ ਜਾ ਕੇ ਰੋਕ ਦਿੱਤਾ ਹੁਣ ਹਰਿਆਣੇ 'ਚ ਤੇ ਨਿਸ਼ਾਨਾ ਆਲਟੀਮੇਟਲੀ ਇਹ ਹੈ ਕਿ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦੀ ਚੋਣ ਸ਼੍ਰੋਮਣੀ ਅਕਾਲੀ ਦਲ ਦਾ ਇਸ ਕਰਕੇ ਅਸੀਂ ਫੈਸਲਾ ਕੀਤਾ ਅਸੀਂ ਲੀਗਲ ਜਿਹੜੇ ਸਾਡੇ ਵਕੀਲ ਹੈ ਕਨਸਟੀਟਿਊਸ਼ਨ ਮਾਹਰ ਹੈ ਉਹਨਾਂ ਦੀ ਰਾਏ ਵੀ ਨਹੀਂ ਹੈ ਇਹਨੂੰ ਅਸੀਂ ਚੈਲੰਜ ਕਰਾਂਗੇ ਇਹ ਸਾਡੇ ਹੱਕਾਂ ਦੇ ਉੱਤੇ ਬਹੁਤ ਵੱਡਾ ਡਾਕਾਬਾਦ ਵਾਲੀ ਗੱਲ ਹੈ ਔਰ ਹਰਿਆਣੇ ਦੀ ਅਸੀਂ ਸਰਕਾਰ ਨੂੰ ਵੀ ਕਹਿਣਾ ਚਾਹੁੰਦੇ ਹਾਂ ਹਰਿਆਣੇ ਦੇ ਗੁਰਦੁਆਰਾ ਕਮਿਸ਼ਨ ਨੂੰ ਵੀ ਨਮਰਤਾ ਸਹਿਤ ਬੇਨਤੀ ਕਰਦੇ ਹਾਂ ਕਿ ਤੁਸੀਂ ਦਿੱਲੀ ਕਮੇਟੀ ਦਾ ਫੈਸਲਾ ਦੇਖ ਲਓ ਉਹਦੇ ਵਿੱਚ ਦੋ ਜੱਜਾਂ ਦਾ ਪੈਂਚ ਦਾ ਫੈਸਲਾ ਕੀਤਾ ਹੋਇਆ ਹੈ ਇਸ ਕਰਕੇ ਇਹਨੂੰ ਆਪਣੇ ਆਪ ਇਸ ਨੋਟੀਫਿਕੇਸ਼ਨ ਨੂੰ ਵਾਪਸ ਲੈ ਕੇ ਤੇ ਜਿਹੜਾ ਲੀਗਲ ਤੇ ਕਨਸਟੀਟਿਊਸ਼ਨਲ ਵੋਟ ਨੋਟੀਫਿਕੇਸ਼ਨ ਆ ਉਹ ਅਸੀਂ ਹਰਿਆਣਾ ਦੇ ਜਿਹੜੇ ਕਮਿਸ਼ਨਰ ਸਾਹਿਬ ਨੇ ਗੁਰਦੌਰ ਇਲੈਕਸ਼ਨ ਦੇ ਉਹਨਾਂ ਨੂੰ ਸਤਿਕਾਰ ਸਹਿਤ ਬੇਨਤੀ ਕਰਦੇ ਹਾਂ ਕਿ ਉਹ ਉਹਦਾ ਜਿਹੜਾ ਲੀਗਲ ਤੇ ਕਨਸਟੀਟਿਊਸ਼ਨਲ ਜਿਹੜਾ ਉਹ ਨੋਟੀਫਿਕੇਸ਼ਨ ਜਾਰੀ ਕਰਨ ਇਸ ਤਰੀਕੇ ਜਿਹੜਾ ਸਰਕਾਰਾਂ ਦਾ ਜਿਹੜਾ ਕੰਮ ਹੈ ਤੇ ਉਹ ਸਾਨੂੰ ਇਲੈਕਸ਼ਨ ਲੜਨ ਤੋਂ ਰੋਕ ਨਹੀਂ ਚਾਹੁੰਦੀਆਂ ਨੇ ਏ ਅਸੀਂ ਨਹੀਂ ਰੁਕਾਂਗੇ ਫਿਰ ਅਸੀਂ ਕੋਰਟ ਦਾ ਸਹਾਰਾ ਲਵਾਂਗੇ ਇਸ ਕਰਕੇ ਮੈਂ ਆਸ ਕਰਦਾ ਕਿ ਹਰਿਆਣੇ ਦੇ ਜਿਹੜੇ ਗੁਰਦਾਰਾ ਕਮਿਸ਼ਨਰ ਸਾਹਿਬ ਨੇ ਉਹ ਇਹਨੂੰ ਚੰਗੀ ਤਰ੍ਹਾਂ ਬ੍ਰੀਕਿੰਗ ਨਾਲ ਦੁਬਾਰਾ ਦੇਖਣਗੇ ਇਹਨੂੰ ਵਾਪਸ ਲੈ ਚਿਪਾ ਸਾਹਿਬ ਕਿ ਤਰਨ ਚੋੜਾ ਦੇ ਵਕੀਲ ਉਹਨਾਂ ਜਾਂ ਉਹਨਾਂ ਦੇ ਪੁੱਤਰ ਵੱਲੋਂ ਵੀ ਇਹੀ ਗੱਲ ਕਹੀ ਜਾ ਰਹੀ ਹੈ ਕਿ ਤਰਨ ਚੋੜਾ ਦੀ ਮੁਲਾਕਾਤ ਜਿਹੜੀ ਆ ਉਹ ਹਰਜਿੰਦਰ ਸਿੰਘ ਧਾਮੀ ਦੇ ਨਾਲ ਵੀ ਹੋ ਸਕੀ ਐ ਜੀਪੀਸੀ ਇਸ ਬਾਬਤੇ ਤੇ ਉੱਥੇ ਵੀ ਵੀਡੀਓ ਜਿਹੜੀ ਉਹ ਜਾਰੀ ਕਰੇ ਮੈਨੂੰ ਨਗਦਾ ਹੌੜੀ ਹੌੜੀ ਜਿਹੜਾ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੇ ਉੱਤੇ ਕਾਤਲਾਨਾ ਮਹਲਾ ਹੋਇਆ ਸੀ ਉਹਦਾ ਪਰਚਾ ਕਿਤੇ ਸਰਦਾਰ ਸੁਖਵੀਰ ਸਿੰਘ ਬਾਦਲ ਤੇ ਨਾ ਹੋ ਜਾ। ਹੌਲੀ ਹੌਲੀ ਲੱਗਦਾ ਉਹ ਤੇ ਕੰਮ ਮੇਰੇ ਪਾਸੇ ਤੁਰਿਆ। ਤੇ ਕੱਲ ਨੂੰ ਇਹ ਖਬਰ ਆ ਜਾਵੇ ਪਈ ਭਗਵੰਤ ਮਾਨ ਦਾ ਦੇ ਚੱਕਿਆ ਵੀ ਸਰਦਾਰ ਸੁਖਵੀਰ ਸਿੰਘ ਬਾਦਲ ਨੂੰ ਚੱਕਰੋ ਵੀ ਉਹਨੇ ਸਰਦਾਰ ਸੁਖਵੀਰ ਸਿੰਘ ਬਾਦਲ ਤੇ ਹਮਲਾ ਕੀਤਾ। ਇੱਥੇ ਕੁਝ ਵੀ ਪੋਸੀਬਲ। ਇੱਥੇ ਕੁਝ ਵੀ ਪੋਸੀਬਲ ਹੈ ਇਸ ਕਰਕੇ ਇਦਾਂ ਦੀਆਂ ਹਾਸੋ-ਹੇਡੀਆਂ ਗੱਲਾਂ ਆਸੀਂ ਵਿਹਲੇ ਹੋਣ ਤੋਂ ਪੱਲ ਗੁਰੂ ਮਹਾਰਾਜ ਦਾ ਸ਼੍ਰੀਮਾਨ ਲਲੰਦੋਂ ਤੇ ਫਿਰ ਅਦਾਲਤ 'ਚ ਪੁੱਛਾਂਗੇ ਇਹਨਾਂ ਨੂੰ ਇਹ ਗੱਲਾਂ ਇਹ ਕਹਾਣੀਆਂ ਕਿੱਦਾਂ ਬਣਾਈ ਦੀਆਂ ਇਹਨਾਂ ਸੀ ਦੇ ਸਟੇਜ ਦੇ ਵਿੱਚ ਇਸ ਕਰਕੇ ਪਹਿਲਾਂ ਜਿਹੜੇ ਸਾਡੇ ਕਰਨਾਲ ਆ ਕੰਮ ਕਰ